ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਮੂਕ ਉਚਰੈ ਸਾਸਤਰ ਖਟ, ਪਿੰਗ ਗਿਰਨ ਚੜ੍ਹ ਜਾਏ। ਅੰਧ ਲਖੈ ਬਧਿਰੋ ਸੁਨੈ, ਜੋ ਤੁਮ ਕਰਹੁ ਸਹਾਏ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਾਕਉ, ਤੂੰ ਠਾਕੁਰ ਊਚ ਭਗਵਾਨਾ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਨ ਸਕੈ ਮਹਿਮਾ ਜੋ ਤਿਹਾਰੀ। ਹਮ ਨ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਹਮ ਨ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਤੁਮਰੀ ਕਿਰਪਾ ਤੇ ਜਪੀਐ ਨਾਉ, ਤੁਮਰੀ ਕਿਰਪਾ ਤੇ ਦਰਗਹਿ ਥਾਉ। ਤੁਮਰੀ ਕਿਰਪਾ ਤੇ ਜਪੀਐ ਨਾਉ, ਤੁਮਰੀ ਕਿਰਪਾ ਤੇ ਦਰਗਹਿ ਥਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਤਿਤ ਪਾਵਨ ਭਗਤ ਵਛਲ ਕਿਰਪਾ ਨਿਧਾਨ, ਚਵਰ ਛਤਰ ਤਖਤ ਦੇ ਮਾਲਕ, ਤਖਤ ਅਤੇ ਹਕੀਕਤ ਤੇ ਸੁਭਾਇਮਾਨ ਦਸਾਂ ਪਾਤਸ਼ਾਹੀਆਂ ਜੀ ਕੇ ਆਤਮਿਕ ਸਰੂਪ, ਵਾਲੀਏ ਕੁੱਲ ਆਲਮ, ਦੋ ਜਹਾਨ ਵਾਲੀ, ਸਰਵਰੇ ਕਾਇਨਾਤ, ਦੀਨ ਦੁਨੀਆ ਦੇ ਰਹਿਬਰ, ਜੁਗੋ ਜੁਗ ਅਟਲ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਬਾਰਗਾਹ ਹਜ਼ੂਰੀ ਦੇ ਅੰਦਰ ਅਤੇ ਦੂਸਰੇ ਪਾਤਸ਼ਾਹ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ, ਫੇਰ ਵਸਾਇਆ ਫੇਰ ਵਾਣ ਸਤਿਗੁਰ ਖਡੂਰ, ਦਿੱਤਾ ਛੋਡ ਕਰਤਾਰਪੁਰ, ਬੈਠ ਖਡੂਰੇ ਜੋਤ ਜਗਾਈ। ਆਪੇ ਛਿੰਝ ਪਵਾਏ, ਮੱਲਾ ਅਖਾੜਾ ਰਚਿਆ। ਐਸੇ ਮਹਾਨ ਪਾਵਨ ਪਵਿੱਤਰ ਅਤੇ ਰਮਣੀਕ ਸਥਾਨ Gurdwara Sri Mal Akhara Sahib ਜੀ ਵਿਖੇ ਨਤਮਸਤਕ ਹੋ ਰਹੇ, ਹਾਜ਼ਰੀਆਂ ਭਰ ਰਹੇ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਫਤਿਹ ਦੀ ਸਾਂਝ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਜੀ ਦੀ ਅਪਾਰ ਕਿਰਪਾ, ਦਇਆ, ਮਿਹਰ, ਰਹਿਮਤ ਸਦਕਾ ਅੰਮ੍ਰਿਤ ਵੇਲੇ ਪਾਤਸ਼ਾਹ ਜੀ ਨੇ ਆਪਣੇ ਪਾਵਨ ਪਵਿੱਤਰ ਤਖਤਾਂ ਤੇ ਸੁਭਾਇਮਾਨ ਹੋ ਕਰਕੇ ਖੁੱਲ੍ਹੇ ਦਰਸ਼ਨ ਦੀਦਾਰ ਬਖਸ਼ ਕੇ ਨਿਹਾਲ ਕੀਤਾ ਹੈ। ਨਿਤਨੇਮ ਔਰ ਆਸਾ ਦੀ ਵਾਰ ਦੇ ਇਲਾਹੀ ਕੀਰਤਨ ਸਰਵਣ ਕੀਤੇ, ਅਰਦਾਸ ਔਰ ਮੁੱਖ ਵਾਕ ਸਰਵਣ ਕੀਤੇ। ਹੁਣ ਲੜੀਵਾਰ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਸ਼ਬਦ ਦੀ ਵਿਚਾਰ ਦਾ ਸਮਾਂ ਹੋਇਆ ਹੈ। ਵੱਡੇ ਭਾਗ ਨੇ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਹੋ ਰਹੀਆਂ। ਵਡਭਾਗੀ ਹਰ ਸੰਗਤ ਪਾਵਹਿ, ਭਾਗਹੀਨ ਬ੍ਰਹਮ ਚੋਟਾ ਖਾਵਹਿ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸਾਹਿਬ ਜੀ ਨੇ ਸਾਡੇ ਤੇ ਦਇਆ ਕੀਤੀ ਹੈ, ਵੱਡੇ ਭਾਗ ਨੇ ਸਾਨੂੰ ਸਤਿਗੁਰੂ ਸਾਹਿਬ ਜੀ ਦੀ ਹਜ਼ੂਰੀ ਮਾਣਨ ਦਾ ਸੁਭਾਗ ਪ੍ਰਾਪਤ ਹੋਇਆ, ਸੰਗਤ ਦੀ ਸੇਵਾ ਕਰਨ ਦਾ ਸੁਭਾਗ, ਸੰਗਤ ਦੇ ਵਿੱਚ ਸਜ ਕਰਕੇ ਬੈਠਣ ਦਾ ਸੁਭਾਗ ਪ੍ਰਾਪਤ ਹੋਇਆ ਹੈ।
ਆਓ ਲੜੀਵਾਰ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦ ਦੀ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਸੁਰਤੀ ਬਿਰਤੀ ਨੂੰ ਇਕਾਗਰ ਕਰਦਿਆਂ ਹੋਇਆਂ, ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਾਰਦਿਆਂ ਹੋਇਆਂ, ਸਾਰੀ ਸੰਗਤ ਨਿਮਰਤਾ ਭਾਵ ਦੇ ਵਿੱਚ ਗੁਰਮੰਤਰ ਦਾ ਆਰਾਧਨ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗਉੜੀ ਮਹਲਾ ਪੰਜਵਾਂ।
ਅੱਜ ਦਾ ਜੋ ਪਾਵਨ ਪਵਿੱਤਰ ਸ਼ਬਦ ਹੈ, ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 192 ਅੰਗ ਦੇ ਉੱਪਰ ਸੁਭਾਇਮਾਨ ਹੈ। ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਸੋਮੇ, ਨਾਮ ਦੇ ਰਸੀਏ, ਬਾਣੀ ਕੇ ਬੋਹਿਥ, ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਗਉੜੀ ਰਾਗ ਦੇ ਦੁਆਰਾ ਅੱਜ ਦਾ ਪਾਵਨ ਪਵਿੱਤਰ ਸ਼ਬਦ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ।
ਤੁਮਰੀ ਕਿਰਪਾ ਤੇ ਜਪੀਐ ਨਾਉ।
ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਮਰੀ ਕਿਰਪਾ ਤੇ, ਤੁਹਾਡੀ ਦਇਆ ਤੋਂ, ਤੁਹਾਡੀ ਕਿਰਪਾ ਤੋਂ ਹੀ ਜਪੀਐ ਨਾਉ, ਨਾਮ ਜਪੀਦਾ ਹੈ। ਹੇ ਵਾਹਿਗੁਰੂ ਜੀ, ਜਦੋਂ ਅਕਾਲ ਪੁਰਖ ਪਰਮਾਤਮਾ ਜੀ ਤੁਹਾਡੀ ਦ੍ਰਿਸ਼ਟੀ ਹੁੰਦੀ ਹੈ ਨਾ, ਉਦੋਂ ਹੀ ਨਾਮ ਜਪਿਆ ਜਾਂਦਾ। ਤੁਹਾਡੀ ਦ੍ਰਿਸ਼ਟੀ ਤੋਂ ਬਿਨਾਂ ਸੱਚੇ ਪਾਤਸ਼ਾਹ ਜੀ ਕਹਿੰਦੇ ਨਾਮ ਵੀ ਨਹੀਂ ਜਪਿਆ ਜਾਂਦਾ।
ਤੁਮਰੀ ਕਿਰਪਾ ਤੇ ਦਰਗਹਿ ਥਾਉ।
ਤੇ ਫਿਰ ਤੁਹਾਡੀ ਕਿਰਪਾ, ਤੁਹਾਡੀ ਦਇਆ ਦ੍ਰਿਸ਼ਟੀ ਤੋਂ ਹੀ ਦਰਗਹਿ ਥਾਉ, ਦਰਗਾਹ ਦੇ ਵਿੱਚ, ਸੱਚਖੰਡ ਦੇ ਵਿੱਚ ਨਿਵਾਸ ਮਿਲਦਾ ਹੈ। ਫਿਰ ਸਤ ਸੰਗਤ ਰੂਪੀ ਸੱਚਖੰਡ ਘਰ ਦੇ ਵਿੱਚ ਪ੍ਰਾਪਤੀ ਹੋ ਜਾਂਦੀ ਉਸ ਥਾਂ ਦੀ, ਜੋ ਦਰ ਅੰਦਰ ਤੁਰੀਆ ਪਦ ਰੂਪੀ ਜਗ੍ਹਾ ਹੈ, ਉਸ ਵਿੱਚ ਸਥਿਤੀ ਪ੍ਰਾਪਤ ਹੁੰਦੀ ਹੈ। ਉਸ ਪਰਮੇਸ਼ਰ ਵਿੱਚ ਮਨ ਜਿਹੜਾ ਸਥਿਰ ਹੋ ਕੇ ਠਹਿਰ ਜਾਂਦਾ ਹੈ।
ਤੁਝ ਬਿਨ ਪਾਰਬ੍ਰਹਮ ਨਹੀਂ ਕੋਏ।
ਹੇ ਪਾਰਬ੍ਰਹਮ ਪਰਮੇਸ਼ਰ ਜੀ, ਤੁਝ ਬਿਨ ਨਾਹੀ ਕੋਏ, ਤੁਹਾਡੇ ਤੋਂ ਬਿਨਾਂ ਮਹਾਰਾਜ ਹੈ ਹੀ ਕੋਈ ਨਹੀਂ ਹੈ। ਕੋਈ ਵੀ ਦਇਆਵਾਨ ਨਹੀਂ ਹੈ। ਜਿੱਡੇ ਵਿੱਚ ਤੁਹਾਡੇ ਵਿੱਚ ਦਇਆ ਹੈ, ਜਿੰਨੀ ਤੁਸੀਂ ਕਿਰਪਾ ਕਰਦੇ ਹੋ, ਨਾ ਤੇ ਉਨੀ ਕਿਸੇ ਵਿੱਚ ਦਇਆ ਹੀ ਹੈ ਤੇ ਨਾ ਮਹਾਰਾਜ ਉਹ ਕਿਰਪਾ ਹੀ ਕਰ ਸਕਦਾ ਇੰਨੀ ਜਿੰਨੀ ਤੁਸੀਂ ਦਇਆ ਕਿਰਪਾ ਕਰਦੇ ਹੋ।
ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਤੇਰੇ ਪਰਮੇਸ਼ਰ ਜੀ ਤੁਹਾਡੀ ਕਿਰਪਾ ਤੋਂ ਬਿਨਾਂ ਦਇਆ ਵੀ ਨਹੀਂ ਹੋ ਸਕਦੀ।
ਤੁਮਰੀ ਕਿਰਪਾ ਤੇ ਸਦਾ ਸੁਖ ਹੋਏ।
ਤੇ ਪਾਤਸ਼ਾਹ ਤੁਹਾਡੀ ਦਇਆਲਤਾ ਤੋਂ, ਤੁਹਾਡੀ ਕਿਰਪਾਲਤਾ ਤੋਂ ਹੀ ਸਦੀਵ ਰਹਿਣ ਵਾਲਾ ਸੁੱਖ ਜਿਹੜਾ ਹੈ, ਸਦਾ ਸੁੱਖ ਹੋਏ, ਉਹ ਫਿਰ ਸੁੱਖ ਪ੍ਰਾਪਤ ਹੁੰਦਾ ਹੈ। ਉਹ ਵੀ ਤੁਹਾਡੀ ਕਿਰਪਾ ਤੋਂ ਬਿਨਾਂ ਸੁੱਖ ਨਹੀਂ ਪ੍ਰਾਪਤ ਹੋ ਸਕਦਾ, ਜਿਹੜਾ ਸਦਾ ਰਹਿਣ ਵਾਲਾ, ਸਦਾ ਖੇੜੇ ਵਿੱਚ, ਸਦਾ ਆਨੰਦ ਵਿੱਚ ਰੱਖਣ ਵਾਲਾ ਹੈ। ਸਾਧ ਸੰਗਤ ਜੀ, ਬਾਹਰੀ ਸੁੱਖ ਤੇ ਸਾਰੇ ਵੇਖਦੇ ਆ ਵੀ ਬੜੇ ਸੁੱਖ ਨੇ, ਬੜੇ ਆਨੰਦ ਨੇ, ਉਹਦੇ ਕੋਲ ਬੜੀ ਫਲਾਣੇ ਕੋਲ ਮਾਇਆ ਹੈ, ਚੰਗਾ ਉਹਨੂੰ ਸੁੱਖ ਮਿਲਿਆ ਹੋਇਆ। ਪਰ ਸਤਿਗੁਰੂ ਸਾਹਿਬ ਜੀ ਕਹਿੰਦੇ ਮਾਇਆ ਕਰਕੇ ਭਾਈ ਕਿਸੇ ਜੀਵ ਨੇ ਸੁੱਖ ਨਹੀਂ ਪਾਇਆ। ਇਕੱਲੀ ਮਾਇਆ ਨੂੰ ਸਭ ਕੁਝ ਸਮਝ ਕਰਕੇ ਬੈਠ ਜਾਣਾ, ਇਹ ਵੀ ਜੀਵ ਦਾ ਭਰਮ ਹੀ ਹੈ, ਭੁਲੇਖਾ ਹੈ। ਜਿੰਨਾ ਚਿਰ ਮਹਾਰਾਜ ਸਾਹਿਬ ਜੀ ਨੇ ਅੱਜ ਦਾ ਮੁੱਖ ਵਾਕ ਬਖਸ਼ਿਆ ਨਾ, ਬਿਨ ਨਾਮੈ ਸਭ ਭਰਮ ਦੇ ਨਿਤ ਜਗ ਤੋਟਾ ਸੈਸਾਰ। ਨਾਮ ਤੋਂ ਬਿਨਾਂ ਭਾਈ ਸਾਰੇ ਸੰਸਾਰ ਹੀ ਜਿਹੜਾ ਭਰਮ ਦੇ ਵਿੱਚ ਪਿਆ ਹੋਇਆ, ਭਰਮ ਹੀ ਲੱਗਾ ਹੋਇਆ। ਬਿਨ ਨਾਮੈ ਸਭ ਭਰਮ ਦੇ ਨਿਤ ਜਗ ਤੋਟਾ ਸੈਸਾਰ, ਨਿਤਾ ਪ੍ਰਤੀ ਸੰਸਾਰ ਜਿਹੜਾ ਹੈ ਭਰਮ ਵਿੱਚ ਲੱਗਾ ਰਹਿੰਦਾ ਹੈ। ਤੇ ਇਸ ਪ੍ਰਕਾਰ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਵੀ ਭਾਈ ਉਸ ਪਾਰ ਬ੍ਰਹਮ ਤੋਂ ਬਿਨਾਂ ਜੀਵ ਨੂੰ ਸੁੱਖ ਨਹੀਂ ਪ੍ਰਾਪਤ ਹੋ ਸਕਦਾ। ਸੁੱਖ ਹੋਰ ਦੁਨੀਆ ਵਿੱਚ ਲੱਭਦਾ ਫਿਰਦਾ। ਧੰਨ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਸੁੱਖ ਨਾ ਨਾਮ ਬਿਨ, ਨਾਮ ਤੋਂ ਬਿਨਾਂ ਭਾਈ ਸੁੱਖ ਨਹੀਂ ਹੈ ਦੁਨੀਆ ਤੇ। ਜੇ ਹੈ ਕਿਸੇ ਨੂੰ ਨਾਮ ਤੋਂ ਬਿਨਾਂ ਸੁੱਖ ਤੇ ਸਤਿਗੁਰੂ ਸਾਹਿਬ ਜੀ ਕਹਿੰਦੇ ਸਾਨੂੰ ਦੱਸੇ। ਸਾਹਿਬ ਜੀ ਨੇ ਤੇ ਲਿਖ ਦਿੱਤਾ, ਨਾਨਕ ਦੁਖੀਆ ਸਭ ਸੰਸਾਰ, ਸਾਰਾ ਸੰਸਾਰ ਹੀ ਦੁੱਖਾਂ ਦਾ ਗਰਸਿਆ ਹੋਇਆ, ਸਾਰਾ ਸੰਸਾਰ ਹੀ ਦੁੱਖਾਂ ਦੇ ਵਿੱਚ ਲੁਭਾਇਮਾਨ ਹੋ ਰਿਹਾ ਹੈ। ਸੋ ਸੁਖੀਆ ਜਿਸ ਨਾਮ ਆਧਾਰ, ਸੁਖੀਆ ਉਹ ਹੈ, ਸੁੱਖ ਉਹਨੂੰ ਹੈ ਜਿਹਨੇ ਨਾਮ ਦਾ ਆਸਰਾ ਲਿਆ ਹੋਇਆ, ਜਿਹਨੇ ਭਾਈ ਨਾਮ ਦੀ ਓਟ ਲਈ ਹੈ ਪਰਮੇਸ਼ਰ ਦੇ, ਉਹਨਾਂ ਨੂੰ ਸੁੱਖ ਇਸ ਦੁਨੀਆ ਵਿੱਚ ਮਿਲਦਾ ਜੇ। ਤੇ ਅੱਗੇ ਦਰਗਾਹ ਦੇ ਵਿੱਚ ਵੀ ਉਹ ਪਰਮੇਸ਼ਰ ਉਹਨਾਂ ਨੂੰ ਥਾਂ ਦਿੰਦਾ ਜਿਨ੍ਹਾਂ ਨੇ ਇੱਥੇ ਪਰਮੇਸ਼ਰ ਨੂੰ ਜਪਿਆ ਹੁੰਦਾ ਏ। ਤੁਹਾਡੀ ਕਿਰਪਾ ਤੋਂ ਬਿਨਾਂ ਸਦੀਵ ਰਹਿਣ ਵਾਲਾ ਸੁੱਖ ਨਹੀਂ ਪ੍ਰਾਪਤ ਹੁੰਦਾ। ਤੁਸੀਂ ਕਿਰਪਾ ਕਰੋ, ਦਇਆਲਤਾ ਕਰੋ ਤੇ ਮਹਾਰਾਜ ਸਦੀਵੀ ਰਹਿਣ ਵਾਲਾ ਸੁੱਖ ਪ੍ਰਾਪਤ ਹੁੰਦਾ ਹੈ।
ਰਹਾਉ।
ਵਿਸ਼ਰਾਮ ਦੇ ਕਰਕੇ ਪਾਤਸ਼ਾਹ ਜੀ ਫਰਮਾਉਂਦੇ ਹਨ,
ਤੁਮ ਮਨ ਵਸੇ ਤਉ ਦੂਖ ਨਾ ਲਾਗੈ।
ਹੇ ਵਾਹਿਗੁਰੂ ਜੀ, ਤੁਮ ਮਨ ਵਸੈ, ਤੁਸੀਂ ਮਹਾਰਾਜ ਜੀ ਮਨ ਦੇ ਵਿੱਚ, ਹਿਰਦੇ ਦੇ ਵਿੱਚ ਵਸ ਗਏ, ਤਾਂ ਦੁੱਖ ਨਾ ਲਾਗੈ, ਤਾਂ ਉਦੋਂ ਕਿਸੇ ਵੀ ਪ੍ਰਕਾਰ ਦਾ ਦੁੱਖ ਨਹੀਂ ਲੱਗਦਾ ਭਾਈ। ਜਦੋਂ ਉਹ ਵਾਹਿਗੁਰੂ ਹਿਰਦੇ ਵਿੱਚ ਵਸ ਜਾਂਦਾ ਹੈ, ਜਿਹੜਾ ਸਾਰਿਆਂ ਦੁੱਖਾਂ ਨੂੰ ਦੂਰ ਕਰਨ ਵਾਲਾ, ਫਿਰ ਕਿਸ ਪ੍ਰਕਾਰ ਦੁੱਖ ਲੱਗ ਸਕਦਾ ਹੈ? ਭਾਵ ਕਿ ਨਹੀਂ ਲੱਗੇਗਾ ਦੁੱਖ, ਕਿਉਂਕਿ ਦੁੱਖਾਂ ਨੂੰ ਕੱਟਣ ਵਾਲਾ, ਦੁੱਖਾਂ ਦਾ ਨਾਸ਼ ਕਰਨ ਵਾਲਾ ਪਰਮਾਤਮਾ ਵਾਹਿਗੁਰੂ ਹਿਰਦੇ ਦੇ ਵਿੱਚ ਸਾਖਸ਼ਾਤ ਉਹਨੂੰ ਪ੍ਰਾਪਤ ਕਰ ਲਿਆ ਹੈ ਤੇ ਸਾਖਸ਼ਾਤ ਹੋ ਗਿਆ ਪਰਮਾਤਮਾ, ਫਿਰ ਦੁੱਖ ਤੇ ਰਹਿ ਹੀ ਨਹੀਂ ਜਾਂਦਾ। ਦੁੱਖ ਨਾਹੀ ਸਭ ਸੁੱਖ ਹੀ ਹੈ ਰੇ ਜੇਤੈ ਜਿਤ। ਸਤਿਗੁਰੂ ਸਾਹਿਬ ਜੀ ਕਹਿੰਦੇ ਸੁੱਖ ਹੀ ਆ ਸਾਰਾ ਕੁਝ, ਦੁੱਖ ਤੇ ਹੈ ਹੀ ਨਹੀਂ ਫਿਰ ਨਾ। ਦੁੱਖ ਤੇ ਉਦੋਂ ਨੇ, ਮਹਾਰਾਜ ਸਾਹਿਬ ਕਹਿੰਦੇ ਦੁੱਖ ਲਾਗੈ ਜਾਂ ਵਿਸਰ ਜਾਹੇ, ਜਦੋਂ ਤੂੰ ਵਿਸਰਦਾ ਹੈ ਤੇ ਫਿਰ ਦੁੱਖ ਲੱਗਦੇ ਨੇ ਜੀਵ ਨੂੰ। ਪਰ ਜਦੋਂ ਤੱਕ ਤੂੰ ਚੇਤੇ ਰਹਿਣਾ ਹੈ, ਤੂੰ ਹਿਰਦੇ ਵਿੱਚ ਰਹਿਣਾ ਹੈ, ਉਦੋਂ ਕੋਈ ਵੀ ਦੁੱਖ ਨਹੀਂ ਜੇ ਲੱਗੇਗਾ। ਇਹ ਪਰਖ ਕੇ ਵੇਖ ਲਿਓ, ਪ੍ਰੈਕਟੀਕਲ ਕਰਕੇ ਵੇਖੋ। ਜਿੰਨਾ ਚਿਰ ਵਾਹਿਗੁਰੂ ਸਾਡੇ ਹਿਰਦੇ ਵਿੱਚ ਹੈ ਤੇ ਜੀਵ ਨੂੰ ਦੁੱਖ ਨਹੀਂ। ਜਦੋਂ ਹਿਰਦੇ ਵਿੱਚੋਂ ਪਰਮਾਤਮਾ ਦਾ ਨਾਮ ਵਿਸਰਿਆ ਤੇ ਦੁੱਖ ਵੀ ਉਸੇ ਵੇਲੇ ਆ ਖੜੋਤਾ। ਘਰ ਦੇ ਵਿੱਚ ਨਿਤਾ ਪ੍ਰਤੀ ਕਲੇਸ਼ ਰਹਿਣਾ, ਫਿਰ ਮਾਇਆ ਦਾ ਝਗੜਾ ਪੈ ਜਾਣਾ ਪਰਿਵਾਰਾਂ ਵਿੱਚ, ਰਿਸ਼ਤੇਦਾਰੀਆਂ ਵਿੱਚ, ਫਿਰ ਹੋਰ ਹੋਰ ਪਤਾ ਨਹੀਂ ਕਿੰਨੇ ਕੁ ਝਗੜੇ ਪੈ ਜਾਂਦੇ ਨੇ। ਬਿਨ ਬੂਝੇ ਝਗਰਤ ਝਗਰਾਇਆ, ਪਰਮਾਤਮਾ ਨੂੰ ਜਾਣੇ ਤੋਂ ਬਿਨਾਂ ਸਾਰਾ ਸੰਸਾਰ ਝਗੜਿਆਂ ਦੇ ਵਿੱਚ ਝਗੜਾਉਂਦਾ ਰਹਿੰਦਾ, ਝਗੜਾਲੂ ਬਣਿਆ ਰਹਿੰਦਾ, ਈਰਖਾ ਦੇ ਵੱਸ ਹੋਇਆ ਰਹਿੰਦਾ। ਪਰ ਜਦੋਂ ਕਿਰਪਾ ਵਾਹਿਗੁਰੂ ਕਰ ਦਿੰਦਾ ਹੈ ਤੇ ਫਿਰ ਕਿਸੇ ਪ੍ਰਕਾਰ ਦਾ ਦੁੱਖ, ਤਿੰਨੇ ਤਾਪ ਜਿਹੜੇ ਨੇ, ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ, ਤਿੰਨਾਂ ਤਾਪਾਂ ਦੀ ਨਿਵਰਤੀ ਕਰਨ ਵਾਲਾ ਹੈ ਪਰਮਾਤਮਾ। ਦੁੱਖ ਹੰਤਾ, ਦੁੱਖਾਂ ਨੂੰ ਹਰਨ ਵਾਲਾ, ਦੁੱਖਾਂ ਦਾ ਖਾਤਮਾ ਕਰਨ ਵਾਲਾ, ਸੁਖ ਰਾਸ ਤੇ ਸੁੱਖਾਂ ਦੀ ਖਾਣ, ਸੁੱਖਾਂ ਦੀ ਰਾਸ, ਸੁੱਖਾਂ ਦਾ ਘਰ ਉਹ ਵਾਹਿਗੁਰੂ ਹਿਰਦੇ ਵਿੱਚ ਪ੍ਰਗਟ ਕਰਨ ਵਾਲਾ ਹੈ। ਇਸ ਕਰਕੇ ਭਾਈ ਸਾਹਿਬ ਜੀ ਦਰਸਾਉਂਦੇ, ਉਦੋਂ ਕਿਸੇ ਪ੍ਰਕਾਰ ਦਾ ਕੋਈ ਦੁੱਖ ਨਹੀਂ ਲੱਗਦਾ ਜਦੋਂ ਮਨ ਵਿੱਚ ਵਾਹਿਗੁਰੂ ਜੀ ਤੁਸੀਂ ਸਾਡੇ ਹਿਰਦੇ ਵਿੱਚ ਆਣ ਵਸਦੇ ਹੋ।
ਤੁਮਰੀ ਕਿਰਪਾ ਤੇ ਭ੍ਰਮ ਭਉ ਭਾਗੈ।
ਤੇ ਫਿਰ ਤੁਹਾਡੀ ਕਿਰਪਾ ਤੋਂ ਬਿਨਾਂ ਵੀ, ਮਿਹਰ ਤੋਂ ਬਿਨਾਂ ਵੀ ਭਰਮ ਜਿਹੜਾ ਭੱਜ ਨਹੀਂ ਸਕਦਾ। ਤੁਹਾਡੀ ਕਿਰਪਾ ਤੇ ਮਿਹਰ ਤੋਂ ਹੀ ਭਰਮ ਤੇ ਕਾਲ ਆਦਿਕਾਂ ਦਾ ਭਉ ਜਿਹੜਾ ਡਰ ਸੀ ਉਹ ਭੱਜ ਗਿਆ, ਨਾਸ ਹੋ ਗਿਆ। ਤੁਹਾਡੀ ਕਿਰਪਾ ਤੋਂ ਹੀ ਸਾਰੇ ਭਰਮ ਅੰਦਰ ਦੇ ਚੁੱਕੇ ਗਏ ਨੇ, ਸੰਕੇ ਜਿੰਨੇ ਸੀ ਤਰਕ ਬਤਰਕ ਗੁਰੂ ਉੱਤੇ, ਉਹ ਸਾਰੇ ਮਹਾਰਾਜ ਖਤਮ ਹੋ ਗਏ ਤੁਹਾਡੀ ਕਿਰਪਾ ਤੇ। ਫਿਰ ਕਾਲ ਆਦਿਕਾਂ ਦਾ ਡਰ ਵੀ ਉਹ ਵੀ ਨਾਸ਼ ਹੋ ਜਾਣਾ ਕੀਤਾ ਹੈ।
ਪਾਰ ਬ੍ਰਹਮ ਅਪਰੰਪਰ ਸੁਆਮੀ।
ਹੇ ਪਾਰ ਬ੍ਰਹਮ, ਪਾਰ ਬ੍ਰਹਮ ਤੋਂ ਭਾਵ ਹੈ ਪਾਪਾਂ ਪੁੰਨਾਂ ਤੋਂ ਪਰੇ, ਬ੍ਰਹਮ ਵਿਆਪਕ ਅਪਰੰਪਰ ਪ੍ਰਕਿਰਤੀ ਦੇ ਪਾਰਾਵਾਰ ਤੋਂ ਪਰੇ ਸੁਆਮੀ ਮਾਲਕ ਜੀ।
ਸਗਲ ਘਟਾ ਕੇ ਅੰਤਰਜਾਮੀ।
ਮਹਾਰਾਜ ਜੀ, ਤੁਸੀਂ ਸਾਰਿਆਂ ਘਟਾਂ ਦੀ, ਸਾਰਿਆਂ ਸਰੀਰਾਂ ਅੰਤਸ਼ਕਰਨਾਂ ਦੀ ਅੰਤਰਜਾਮੀ, ਅੰਦਰ ਦੀ ਜਾਣਨ ਵਾਲੇ ਹੋ। ਤੁਹਾਡੇ ਤੋਂ ਬਿਨਾਂ ਕੋਈ ਵੀ ਇਸ ਸੰਸਾਰ ਤੇ ਅੰਤਰਜਾਮੀ ਨਹੀਂ, ਪਰ ਤੁਸੀਂ ਮਹਾਰਾਜ ਘਟਾਂ ਘਟਾਂ ਦੀ ਜਾਣਨ ਵਾਲੇ ਹੋ। ਹਰੇਕ ਘਟ ਦੀ, ਹਰੇਕ ਸਰੀਰ ਦੀ, ਹਰੇਕ ਹਿਰਦੇ ਦੀ, ਅੰਤਸ਼ਕਰਨ ਦੀ ਤੁਸੀਂ ਜਾਣਨ ਵਾਲੇ ਹੋ।
ਕਰੋ ਅਰਦਾਸ ਆਪਣੇ ਸਤਿਗੁਰ ਪਾਸ।
ਹੇ ਪਰਮੇਸ਼ਰ, ਜੇਕਰ ਤੇਰੀ ਕਿਰਪਾ ਦ੍ਰਿਸ਼ਟੀ ਹੋਵੇ ਤਾਂ ਹੀ ਮੈਂ ਆਪਣੇ ਸਤਿਗੁਰਾਂ ਦੇ ਪਾਸ ਕੋਲ ਬੇਨਤੀ ਕਰਦਾ ਹਾਂ। ਤੁਹਾਡੀ ਦਇਆ ਤੋਂ ਬਿਨਾਂ ਬੇਨਤੀ ਨਹੀਂ ਹੋ ਸਕਦੀ। ਤੁਹਾਡੀ ਦਇਆ ਹੋਵੇ ਤੇ ਮਹਾਰਾਜ ਮੈਂ ਆਪਣੇ ਗੁਰੂ ਦੇ ਕੋਲ, ਪਰਮੇਸ਼ਰ ਦੇ ਕੋਲ, ਵਾਹਿਗੁਰੂ ਦੇ ਕੋਲ ਬੇਨਤੀ ਕਰਦਾ ਹਾਂ, ਸਨਮੁਖ ਹੋ ਕੇ ਜੋਦੜੀ ਕਰਦਾ ਹਾਂ। ਤੁਧ ਭਾਵੈ ਤਾਂ ਆਣੈ ਰਾਸ। ਮਹਾਰਾਜ, ਤੁਸੀਂ ਕਿਰਪਾ ਕਰਨੀ ਹੈ। ਦੋਇ ਕਰ ਜੋਰ ਕਰੂੰ ਅਰਦਾਸ। ਮਹਾਰਾਜ ਜੀ, ਦੋਵੇਂ ਹੱਥ ਜੋੜ ਕੇ ਤੁਹਾਡੇ ਚਰਨਾਂ ਵਿੱਚ ਬੇਨਤੀ ਕਰਦਾ ਹਾਂ। ਤੁਧ ਭਾਵੈ ਤਾਂ ਆਣੈ ਰਾਸ। ਜੇ ਤੁਹਾਨੂੰ ਭਾ ਜਾਵੇ ਤੇ ਸੱਚੇ ਪਾਤਸ਼ਾਹ ਮੇਰੀ ਉਸ ਬੇਨਤੀ ਨੂੰ, ਗਰੀਬ ਦੀ ਨੂੰ ਪ੍ਰਵਾਨ ਕਰਨਾ ਕਰੋ।
ਨਾਨਕ ਨਾਮ ਮਿਲੈ ਸਚ ਰਾਸ।
ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪਰਮੇਸ਼ਰ, ਤੁਹਾਡੇ ਨਾਮ ਦੀ ਸੱਚੀ ਰਾਸ, ਸੱਚੀ ਪੂੰਜੀ ਮੈਨੂੰ ਗੁਰਾਂ ਕੋਲੋਂ ਪ੍ਰਾਪਤ ਹੋਵੇ, ਐਸੀ ਕਿਰਪਾ ਦ੍ਰਿਸ਼ਟੀ ਕਰਨਾ ਕਰੋ।
ਗਉੜੀ ਮਹੱਲਾ ਪੰਜਵਾਂ। ਕਣ ਬਿਨਾ ਜੈਸੇ ਥੋਥਰ ਤੁਖਾ।
ਸੱਚੇ ਪਾਤਸ਼ਾਹ ਜੀ ਫਰਮਾਉਂਦੇ ਨੇ ਵੀ ਸਿੱਖ ਦੇ ਮੁਖ ਤੋਂ ਇੱਕ ਪ੍ਰਸ਼ਨ ਕੀਤਾ ਗਿਆ ਕਿ ਮਹਾਰਾਜ ਜੀ, ਪਰਮੇਸ਼ਰ ਦੇ ਨਾਮ ਤੋਂ ਬਿਨਾਂ ਕਿੰਨਾ ਕੁ ਘਾਟਾ ਪੈਂਦਾ ਜੀਵ ਨੂੰ? ਮਹਾਰਾਜ, ਇਹ ਜਿਹੜੀ ਆਤਮਾ ਹੈ, ਇਹ ਪਰਮੇਸ਼ਰ ਦੇ ਨਾਮ ਤੋਂ ਕਿੰਨੇ ਕੁ ਘਾਟੇ ਵਿੱਚ ਜਾਂਦੀ ਹੈ? ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਫਿਰ ਉਸ ਸਿੱਖ ਦੇ ਪ੍ਰਸ਼ਨ ਦਾ ਉੱਤਰ ਇਸ ਸ਼ਬਦ ਵਿੱਚ ਦੇ ਰਹੇ, ਕਹਿੰਦੇ, ਕਣ ਬਿਨ ਜੈਸੇ ਥੋਥਰ ਤੁਖਾ। ਦ੍ਰਿਸ਼ਟਾਂਤ ਦਿੰਦੇ ਹੋਇਆਂ ਸਾਹਿਬ ਜੀ ਸਮਝਾ ਰਹੇ ਨੇ ਸਿੱਖ ਦੇ ਪ੍ਰਸ਼ਨ ਦਾ ਉੱਤਰ। ਮਹਾਰਾਜ ਜੀ, ਪਰਮੇਸ਼ਰ ਦੇ ਨਾਮ ਤੋਂ ਬਿਨਾਂ ਕਿੰਨਾ ਕੁ ਘਾਟਾ? ਸਾਹਿਬ ਜੀ ਕਹਿੰਦੇ, ਕਣ ਬਿਨ ਜੈਸੇ ਥੋਥਰ ਤੁਖਾ। ਜਿਸ ਪ੍ਰਕਾਰ ਕਣ ਅਨਾਜ ਤੋਂ ਬਿਨਾਂ ਤੁਖਾ ਤੋਂ ਅਨਾਜ ਦਾ ਉੱਪਰਲਾ ਛਿਲਕਾ ਥੋਥਰ ਸੱਖਣਾ ਹੀ ਹੈ ਨਾ, ਐਵੇਂ ਉਹ ਖਾਲੀ ਹੁੰਦਾ ਹੈ। ਜਿਵੇਂ ਚੌਲਾਂ ਦਾ ਦਾਣਾ ਤੁਖ ਤੋਹ ਵਿੱਚੋਂ ਕੱਢ ਲਈਏ ਤਾਂ ਖਾਲੀ ਫੂਸ ਹੀ ਰਹਿ ਜਾਂਦਾ ਹੈ। ਤੰਦਲ ਬਿਨ ਤੁਖ ਕਿਆ ਕਾਮ। ਜਿਵੇਂ ਚੌਲ ਤੋਂ ਬਿਨਾਂ ਜਿਹੜਾ ਤੁਖਾ ਉਹਦਾ ਕਿਸੇ ਕੰਮ ਨਹੀਂ ਆਉਂਦਾ।
ਜਿਹਨੂੰ ਤੋਹ ਵਿੱਚੋਂ ਕੱਢ ਦਿੰਦੇ ਨੇ ਤੇ ਫਿਰ ਕਿਸੇ ਕੰਮ ਨਹੀਂ, ਉਹ ਬਸ ਖਾਲੀ ਫੂਸ ਹੀ ਰਹਿ ਜਾਂਦਾ ਹੈ।
ਨਾਮ ਬਿਹੂਨ ਸੂਨੇ ਸੇ ਮੁਖਾ।
ਇਸੇ ਪ੍ਰਕਾਰ ਸੱਚੇ ਪਾਤਸ਼ਾਹ ਜੀ ਕਹਿੰਦੇ, ਜੋ ਪੁਰਖ ਕਣ ਰੂਪੀ ਪਰਮੇਸ਼ਰ ਦੇ ਨਾਮ ਸਿਮਰਨ ਤੋਂ ਬਿਹੂਣ, ਬਿਨਾਂ ਹਨ, ਖਾਲੀ ਹਨ, ਉਹਨਾਂ ਦੇ ਮੁਖਾ ਮੂੰਹ ਚੌਲ ਦੇ ਫੂਸ ਦੀ ਨਿਆਈਂ ਸੂਨੇ, ਸ਼ੂਨਯ ਭਾਵ ਖਾਲੀ, 0%, ਕਿਸੇ ਵੀ ਕੰਮ ਨਹੀਂ ਆਉਣ ਵਾਲੇ। ਉਹ ਤੇ ਬਸ ਇਸੇ ਪ੍ਰਕਾਰ ਉਹਨਾਂ ਦੇ ਮੂੰਹ ਚੌਲ ਦੇ ਫੂਸ ਦੀ ਨਿਆਈਂ ਬਣ ਜਾਂਦੇ ਹਨ।
ਹਰ ਹਰ ਨਾਮ ਜਪਹੁ ਨਿਤ ਪ੍ਰਾਣੀ।
ਸੱਚੇ ਪਾਤਸ਼ਾਹ ਜੀ ਦਰਸਾਉਂਦੇ ਗੁਰੂ ਅਰਜਨ ਦੇਵ ਮਹਾਰਾਜ, ਹੇ ਪ੍ਰਾਣਾਧਾਰੀ ਜੀਵ, ਜਪੋ ਨਿਤ ਪ੍ਰਾਣੀ ਹਰ ਹਰ ਨਾਮ, ਹਰੇ ਭਰੇ ਕਰਨ ਵਾਲੇ ਵਾਹਿਗੁਰੂ ਹਰੀ ਪਰਮੇਸ਼ਰ ਦੇ ਨਾਮ ਨੂੰ ਨਿਤਾ ਪ੍ਰਤੀ ਭਾਵ ਜਪਣਾ ਕਰੋ। ਉਹ ਭਾਈ ਨਾਮ ਨੇ ਸਾਡੀ ਗਤੀ ਕਰਨੀ ਹੈ, ਨਹੀਂ ਤੇ ਸੱਚੇ ਪਾਤਸ਼ਾਹ ਨੇ ਕਹਿ ਦਿੱਤਾ, ਨਾਮ ਬਿਹੂਨ ਸੂਨੇ ਸੇ ਮੁਖਾ, ਜਿਹੜੇ ਨਾਮ ਨਹੀਂ ਜਪਦੇ ਉਹ ਤੇ ਬਿਹੂਨੇ ਨੇ, ਸੁੰਨੇ ਨੇ ਨਾਮ ਤੋਂ ਬਿਨਾਂ। ਸੱਚੇ ਪਾਤਸ਼ਾਹ ਜੀ ਕਹਿੰਦੇ, ਜਿਵੇਂ ਭਾਈ ਇੱਕ ਕੂਕਰ ਹੈ ਨਾ, ਕੁੱਤਾ ਹੈ, ਉਹ ਜੂਠੇ ਬਰਤਨਾਂ ਦੇ ਵਿੱਚ ਮੂੰਹ ਮਾਰਦਾ ਹੈ। ਇਸੇ ਪ੍ਰਕਾਰ ਸਾਹਿਬ ਜੀ ਕਹਿੰਦੇ, ਜਿਹੜਾ ਨਾਮ ਨਹੀਂ ਜਪਦਾ, ਨਾਮ ਬਿਨਾਂ ਜੋ ਪਹਿਰੈ ਖਾਏ, ਜਿਉ ਕੂਕਰ ਜੂਠਣ ਮੈਂ ਪਾਏ। ਜਿਹੜਾ ਭਾਈ ਸਰੀਰ ਤੇ ਕੋਈ ਅੰਗ ਵੀ ਨਾਮ ਪਰਮੇਸ਼ਰ ਵਾਹਿਗੁਰੂ ਤੋਂ ਕਹਿਣ ਤੋਂ ਬਿਨਾਂ ਪਹਿਨਦਾ ਹੈ ਜਾਂ ਮੁਖ ਦੇ ਵਿੱਚ ਗਰਾਈ ਵਾਹਿਗੁਰੂ ਕਹੇ ਤੋਂ ਬਿਨਾਂ ਲੈਂਦਾ ਹੈ, ਫਿਰ ਜਿਉਂ ਕੂਕਰ ਜੂਠਣ ਮੈਂ ਪਾਏ, ਜਿਵੇਂ ਕੁੱਤਾ ਜੂਠੇ ਭਾਂਡਿਆਂ ਦੇ ਵਿੱਚ ਮੂੰਹ ਮਾਰਦਾ ਫਿਰਦਾ, ਇਸੇ ਪ੍ਰਕਾਰ ਇਸ ਜੀਵ ਦੀ ਹਾਲਤ ਹੋ ਜਾਂਦੀ ਹੈ। ਉਸ ਕੂਕਰ ਦੀ ਨਿਆਈਂ ਇਸ ਜੀਵ ਨੂੰ ਕਹਿਣਾ ਪੈਂਦਾ ਹੈ ਵੀ ਮੈਂ ਤੇ ਹੁਣ ਮਹਾਰਾਜ ਤੁਹਾਨੂੰ ਭੁੱਲਿਆ ਸਾਂ। ਤੇ ਸੱਚੇ ਪਾਤਸ਼ਾਹ ਜੀ ਕਹਿੰਦੇ, ਜੇ ਭੁੱਲਿਆ ਤੇ ਫਿਰ ਕੂਕਰਾਂ ਦੀ ਨਿਆਈਂ ਹੈ ਤੂੰ, ਕੁੱਤਿਆਂ ਦੀ ਨਿਆਈਂ ਹੈ, ਜੂਠੇ ਭਾਂਡਿਆਂ ਵਿੱਚ ਮੂੰਹ ਮਾਰਨ ਦੀ ਨਿਆਈਂ ਹੈ, ਪਰਮੇਸ਼ਰ ਦਾ ਨਾਮ ਨਹੀਂ ਜਪਣਾ ਕਰਦਾ। ਇਸ ਕਰਕੇ ਮਹਾਰਾਜ ਸਾਹਿਬ ਜੀ ਕਹਿੰਦੇ, ਹਰ ਹਰ ਨਾਮ ਜਪੋ ਨਿਤ ਪ੍ਰਾਣੀ, ਹਰੀ ਦਾ ਨਾਮ, ਉਸ ਵਾਹਿਗੁਰੂ ਦਾ ਨਾਮ ਨਿਤਾ ਪ੍ਰਤੀ ਭਾਈ ਜਪਣਾ ਕਰੋ।
ਨਾਮ ਬਿਹੂਨ ਧ੍ਰਿਗ ਦੇਹ ਬਿਗਾਨੀ।
ਕਿਉਂਕਿ ਨਾਮ ਤੋਂ ਬਿਨਾਂ ਜਿਹੜੀ ਬਿਗਾਨੀ, ਇਹ ਜਿਹੜੀ ਵਿਗਿਆਤ ਹੈ ਹੋ ਰਹੀ ਹੈ ਨਾ ਦੇਹ ਨੂੰ, ਇਹ ਦੇਹੀ ਨੂੰ ਫਿਰ ਧ੍ਰਿਕਾਰ ਹੈ। ਇਹ ਦੇਹੀ ਆਪਣੀ ਨਹੀਂ ਹੈ, ਬਗਾਨੀ ਹੈ। ਭਾਵ ਕਿ ਸੱਪਾਂ, ਸ਼ੇਰਾਂ, ਜਮਦੂਤਾਂ ਤੇ ਕਾਲ ਆਦਿ ਦਾ ਖਾਜਾ ਹੈ। ਜਿਸ ਦੇ ਵੀ ਹੱਥ ਆ ਜਾਵੇ, ਉਹੀ ਇਸ ਦਾ ਨਾਸ਼ ਕਰ ਦਿੰਦਾ ਹੈ। ਨਾਮ ਬਿਹੂਣ ਧ੍ਰਿਗ ਦੇਹ ਬੇਗਾਨੀ। ਇਹ ਤੇ ਭਾਈ ਬਗਾਨੀ ਦੇਹ ਹੈ, ਸਰੀਰ ਹੈ। ਇਹ ਨਾਮ ਤੋਂ ਬਿਨਾਂ ਫਿਰ ਧ੍ਰਿਗ ਹੈ, ਇਹਨੂੰ ਲਾਹਨਤ ਹੈ ਇਸ ਸਰੀਰ ਨੂੰ।
ਰਹਾਉ।
ਵਿਸ਼ਰਾਮ ਦੇ ਕੇ ਪਾਤਸ਼ਾਹ ਜੀ ਫਰਮਾਉਂਦੇ ਹਨ,
ਨਾਮ ਬਿਨਾ ਨਾਹੀ ਮੁਖ ਭਾਗ।
ਉਸ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਮੁਖ ਮੂੰਹ ਵੀ ਸ੍ਰੇਸ਼ਟ ਕਰਮਾਂ ਵਾਲਾ ਨਹੀਂ ਹੋ ਸਕਦਾ ਭਾਈ।
ਨਾਮ ਤੋਂ ਬਿਨਾਂ ਇਹ ਮੁਖ ਕਿਸ ਪ੍ਰਕਾਰ ਸ੍ਰੇਸ਼ਟ ਹੋਵੇਗਾ? ਨਹੀਂ ਹੋ ਸਕਦਾ, ਕਦੇ ਵੀ ਨਹੀਂ ਹੋ ਸਕਦਾ ਸ੍ਰੇਸ਼ਟ ਸੋਹਣਾ। ਜਿਹੜੇ ਨਾਮ ਜਪਦੇ ਮੁਖ ਉਹਨਾਂ ਦੇ ਸੋਹਣੇ ਨੇ, ਮੁਖ ਉਹਨਾਂ ਦੇ ਉਜਲੇ ਨੇ। ਬਾਹਰ ਮੁਖੀ ਮੁਖ ਨੂੰ ਵੇਖਣ ਦੇ ਨਾਲ ਕੋਈ ਸੋਹਣਾ ਨਹੀਂ, ਅੰਤਰਮੁਖ ਬ੍ਰਿਤੀ ਦੁਆਰਾ ਵੇਖਣਾ ਫਿਰ ਸੋਹਣੇ ਬਣੀਦਾ ਹੈ। ਸੋ ਇਸ ਪ੍ਰਕਾਰ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਨੇ, ਨਾਮ ਬਿਹੂਨ, ਨਾਮ ਬਿਨਾ ਨਾਹੀ ਮੁਖ ਭਾਗ। ਮੂੰਹ ਸ੍ਰੇਸ਼ਟ ਕਰਮਾਂ ਵਾਲਾ ਨਹੀਂ ਹੋ ਸਕਦਾ ਜਿਹੜਾ ਪਰਮੇਸ਼ਰ ਦਾ ਨਾਮ ਜਪਦਾ ਨਹੀਂ ਹੈ।
ਭਰਤ ਬਿਹੂਨ ਕਹਾ ਸੁਹਾਗ।
ਜਿਵੇਂ ਭਰਤ, ਭਰਤ ਨਾਮ ਹੁੰਦਾ ਪਤੀ ਦਾ, ਜਿਵੇਂ ਪਤੀ ਤੋਂ ਬਿਨਾਂ ਜਿਹੜੀ ਇਸਤਰੀ ਦਾ ਸੁਹਾਗ ਸੁਭਾਗਿਆ ਕਹਾ ਕਿਵੇਂ ਰਹਿ ਸਕਦਾ ਹੈ, ਭਾਵ ਨਹੀਂ ਹੁੰਦਾ। ਜਿਹੜੀ ਇਸਤਰੀ ਦਾ ਪਤੀ ਚੜ੍ਹਾਈ ਕਰ ਗਿਆ ਤੇ ਉਹਦਾ ਫਿਰ ਸੁਭਾਗਿਆ ਕਿਵੇਂ, ਸੁਹਾਗ ਕਿਵੇਂ ਜਿੰਦਾ ਰਹੇ। ਇਸੇ ਪ੍ਰਕਾਰ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਪਰਮਾਤਮਾ ਪਤੀ ਦਾ ਆਨੰਦ ਕਿਵੇਂ ਪ੍ਰਾਪਤ ਹੋ ਸਕਦਾ ਹੈ? ਭਾਵ ਕਿ ਨਹੀਂ ਹੋ ਸਕਦਾ, ਜਿੰਨਾ ਚਿਰ ਪਰਮੇਸ਼ਰ ਦਾ ਨਾਮ ਨਹੀਂ ਹਿਰਦੇ ਵਿੱਚ।
ਨਾਮ ਵਿਸਾਰ ਲੱਗੈ ਅੰਨ ਸਵਾਏ।
ਜੋ ਪਰਮੇਸ਼ਰ ਦੇ ਨਾਮ ਵਿਸਾਰ, ਨਾਮ ਨੂੰ ਭੁੱਲ ਕੇ ਹੋਰਨਾਂ ਦਵੈਤ ਦੇ ਸਿਵਾਏ ਸਵਾਦਾਂ ਵਿੱਚ ਲੱਗੇ ਹੋ ਰਹਿੰਦੇ ਹਨ।
ਤਾ ਕੀ ਆਸ ਨਾ ਪੂਜੈ ਕਾਏ।
ਫਿਰ ਉਹਨਾਂ ਦੀ ਕਾਏ ਕੋਈ ਵੀ ਆਸ ਉਮੀਦ ਪੂਜੈ ਪੂਰੀ ਨਹੀਂ ਜੇ ਹੁੰਦੀ। ਆਸਾਂ ਕਰਦੇ ਹੀ ਦੁਨੀਆ ਤੋਂ ਖਾਲੀ ਕੂਚ ਕਰ ਜਾਂਦੇ, ਜੈਸਾ ਕਿ ਭਗਤ ਕਬੀਰ ਸਾਹਿਬ ਜੀ ਕਹਿੰਦੇ, ਕਬੀਰ ਵਿਕਾਰਹਿ ਚਿਤਵਤੇ ਝੂਠੇ ਕਰਤੇ ਆਸ, ਮਨੋਰਥ ਕੋਇ ਨਾ ਪੂਰਿਓ ਚਾਲੇ ਊਠ ਨਿਰਾਸ। ਵਿਕਾਰੇ ਚਿਤਵਤੇ, ਐਵੇਂ ਵਿਕਾਰਾਂ ਨੂੰ ਚਿਤਵਦਾ ਫਿਰਦਾ, ਵਿਕਾਰਾਂ ਨੂੰ ਲੱਭਦਾ ਫਿਰਦਾ। ਸਾਹਿਬ ਜੀ ਕਹਿੰਦੇ ਝੂਠੇ ਕਰਤੇ ਆਸ, ਝੂਠੀਆਂ ਆਸਾਂ ਉਮੀਦਾਂ ਕਰਕੇ ਬੈਠਾ ਹੋਇਆ ਇਸ ਸੰਸਾਰ ਤੇ ਸਦੀਵੀ ਰਹਿਣ ਦੀਆਂ। ਫਿਰ ਮਨੋਰਥ ਕੋਈ ਨਾ ਪੂਰਿਓ, ਮਨੋਰਥ ਕੋਈ ਵੀ ਪੂਰਾ ਨਹੀਂ ਹੋਇਆ। ਇਸ ਦੁਨੀਆ ਤੇ ਆਇਆ ਸਾਂ ਨਾਮ ਜਪ ਕੇ ਤੇ ਪਰਮੇਸ਼ਰ ਵਿੱਚ ਲੀਨ ਹੋਣ ਵਾਸਤੇ, ਉਹ ਮਨੋਰਥ ਸਾਹਿਬ ਜੀ ਕਹਿੰਦੇ ਕੋਈ ਵੀ ਪੂਰਾ ਨਹੀਂ ਹੋਣਾ ਕੀਤਾ। ਚਾਲੇ ਊਠ ਨਿਰਾਸ, ਐਵੇਂ ਇੱਥੋਂ ਨਿਰਾਸ਼ਾ ਹੋ ਕੇ ਉੱਠ ਕੇ ਤੇ ਫੇਰ ਮਾਂ ਦੀ ਗਰਭ ਰੂਪੀ ਅਗਨੀ ਦੇ ਵਿੱਚ ਸੜਨ ਵਾਸਤੇ। ਸਾਧ ਸੰਗਤ ਜੀ, ਇਹ ਵੇਖੋ ਇੰਨੀ ਪੀੜਾ ਮਾਂ ਦੇ ਗਰਭ ਦੇ ਵਿੱਚ ਹੁੰਦੀ ਹੈ, ਜਿਵੇਂ ਇੱਕ ਠੂੰਹਾ ਡੰਗ ਮਾਰੇ ਤੇ ਕਿੰਨੇ ਉਹਦੀ ਦਰਦ ਹੁੰਦੀ ਹੈ, ਬਹੁਤ ਜ਼ਿਆਦਾ ਦਰਦ ਹੁੰਦੀ ਹੈ, ਸੱਪ ਨਾਲੋਂ ਵੱਧ ਉਹਦਾ ਡੰਗ ਤੇਜ਼ ਹੈ ਮੰਨਿਆ। ਤੇ ਉਹ ਉੱਥੇ 100-100 ਠੂੰਹੇ ਵਾਂਗ ਉੱਥੇ ਡੰਗ ਮਾਰਦੇ ਪਏ ਨੇ, ਨਿਤਾ ਪ੍ਰਤੀ ਜੀਵ ਨੂੰ ਖਾਂਦੇ ਪਏ ਨੇ। ਉੱਥੇ ਬਹੁਤ ਜ਼ਿਆਦਾ ਪੀੜਾ ਗਰਭ ਦੇ ਵਿੱਚ ਮਾਂ ਦੇ ਸਹਿਣੀ ਪੈਂਦੀ ਹੈ ਬੱਚੇ ਨੂੰ, ਬਾਲਕ ਨੂੰ, ਜੀਵ ਨੂੰ। ਉਦੋਂ ਫਿਰ ਮਹਾਰਾਜ ਨੂੰ ਬੇਨਤੀਆਂ ਕਰਦਾ, ਸੱਚੇ ਪਾਤਸ਼ਾਹ ਮੈਨੂੰ ਕੱਢ ਲੈ ਇਸ ਅਗਨੀ ਚੋਂ, ਮੈਂ ਜਾ ਕੇ ਬਾਹਰ ਆਪ ਜੀ ਦਾ ਜਾਪ ਜਪਾਂਗਾ, ਭਜਨ ਕਰਾਂਗਾ। ਸਾਹਿਬ ਜੀ ਨੂੰ ਪੁੱਛ ਕੇ, ਮਹਾਰਾਜ ਕਿਸ ਪ੍ਰਕਾਰ ਦੀ ਹਾਲਤ ਸੀ? ਸੱਚੇ ਪਾਤਸ਼ਾਹ ਜੀ ਕਹਿੰਦੇ, ਮੁਖ ਤਲੈ ਪੈਰ ਉਪਰੈ ਵਸੰਦੋ ਕੋਹਥੜੈ ਥਾਏ, ਨਾਨਕ ਸੋ ਧਣੀ ਕਿਉ ਵਿਸਾਰਿਓ ਉਧਰੈ ਜਿਸ ਦੈ ਨਾਏ।
ਇਸ ਪ੍ਰਕਾਰ ਦੀ ਤੇਰੀ ਹਾਲਤ ਬਣੀ ਪਈ ਸੀ। ਮੁਖ ਤੇਰਾ ਤਲੇ ਠਾਹ ਨੂੰ ਹੇਠਾਂ ਨੂੰ ਸੀ, ਪੈਰ ਉੱਪਰ ਹੈ, ਪੈਰ ਤਾਂਹ ਨੂੰ ਚੁੱਕੇ ਹੋਏ ਸੀ ਮਾਂ ਦੇ ਗਰਭ ਦੇ ਵਿੱਚ। ਵਸੰਦੋ ਕੋ ਥੜੈ ਥਾਇ, ਵੇਖ ਕਿਹੋ ਜਿਹੀ ਥਾਂ ਤੇ ਵਸਿਆ ਹੋਇਆ ਸਾਂ, ਕਿਹੋ ਜਿਹੀ ਭੈੜੀ ਉੱਥੇ 100-100 ਠੂਹੇ ਡੰਗ ਮਾਰਨ ਵਕਤ ਕੰਮ ਕਰ ਰਹੇ ਸਨ। ਭਿਅੰਕਰ ਅਗਨੀ ਦੇ ਵਿੱਚ, ਕਿੱਥੇ ਮਾਂ ਦੇ ਪੇਟ ਦੇ ਵਿੱਚ, ਗਰਭ ਦੇ ਵਿੱਚ ਸਾਰਾ ਪਾਣੀ, ਫਿਰ ਪਾਣੀ ਦੇ ਵਿੱਚ ਜੀਵ, ਫਿਰ ਉੱਤੋਂ ਭਿਅੰਕਰ ਅਗਨੀ ਬਲਣੀ। ਉਸ ਸਮੇਂ ਮਾਂ ਭਾਵੇਂ ਕੱਚੇ ਰੋੜ ਵੀ ਖਾ ਜਾਵੇ ਤੇ ਉਹ ਵੀ ਹਜਮ ਹੋ ਜਾਂਦੇ ਨੇ। ਮਾਂ ਗਰਭਧਾਰਨ ਕੱਚੇ ਰੋੜ ਵੀ ਖਾਂਦੀ ਤੇ ਉਹ ਵੀ ਹਜਮ ਹੋ ਜਾਂਦੇ। ਤੇ ਵੇਖੋ ਉੱਥੇ ਸਤਿਗੁਰੂ ਸਾਹਿਬ ਜੀ ਨੇ ਸਾਡੀ ਰੱਖਿਆ ਕੀਤੀ ਹੈ। ਕੀ ਸੀ? ਛੋਟੇ ਛੋਟੇ ਹੱਡ ਸਨ, ਕੂਲੇ ਕੂਲਾ ਮਾਸ ਸੀ, ਕੁਛ ਵੀ ਨਹੀਂ ਸੀ ਤੇਰਾ ਸਰੀਰ ਤੇ ਉਦੋਂ, ਪਰ ਉੱਥੇ ਵੀ ਤੇਰੀ ਵਾਹਿਗੁਰੂ ਨੇ ਰੱਖਿਆ ਕੀਤੀ ਭਾਈ। ਪਰ ਉਹਨਾਂ ਨੂੰ ਛੱਡ ਕਰਕੇ ਤੇ ਤੂੰ ਝੂਠੀਆਂ ਆਸਾਂ ਲਾ ਕਰਕੇ ਬੈਠਾ ਹੋਇਆ ਸੰਸਾਰ ਦੇ ਵਿੱਚ, ਮਨੋਰਥ ਕੋਈ ਵੀ ਪੂਰਾ ਨਾ ਹੋਇਆ ਤੇ ਉੱਠ ਕੇ ਨਿਰਾਸ਼ਾ ਫੇਰ ਚਲੇ ਹੋ ਗਿਓ।
ਕਰ ਕਿਰਪਾ ਪ੍ਰਭ ਆਪਣੀ ਦਾਤ।
ਹੇ ਪ੍ਰਭ, ਹੇ ਪਰਮੇਸ਼ਰ ਜੀ, ਤੁਸੀਂ ਆਪਣੀ ਕਿਰਪਾ ਦਇਆ ਕਰਕੇ ਸਾਨੂੰ ਆਪਣੇ ਨਾਮ ਦੀ ਦਾਤ ਬਖਸ਼ਿਸ਼ ਕਰੋ।
ਨਾਨਕ ਨਾਮ ਜਪੈ ਦਿਨ ਰਾਤ।
ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਮਹਾਰਾਜ, ਅਸੀਂ ਆਪ ਜੀ ਦਾ ਨਾਮ ਦਿਨ ਰਾਤ ਅੱਠੇ ਪਹਿਰ ਜਪਦੇ ਰਹੀਏ, ਐਸੀ ਕਿਰਪਾ ਕਰ ਦਿਓ। ਆਠ ਪਹਿਰ ਹਰ ਜਪੋ ਪ੍ਰਾਣੀ, ਅੱਠੇ ਪਹਿਰ ਉਸ ਵਾਹਿਗੁਰੂ ਦਾ ਨਾਮ ਜਪਿਆ ਕਰ ਭਾਈ, ਜਿਸ ਨੇ ਬੰਦ ਖਲਾਸੀ ਕਰਾਉਣੀ ਹੈ, ਸਾਡਾ ਪਾਰ ਉਤਾਰਾ ਇਸ ਸੰਸਾਰ ਤੋਂ ਕਰਾਉਣਾ, ਉਸ ਪਰਮੇਸ਼ਰ ਨੂੰ ਫਿਰ ਜਪਿਆ ਕਰ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਕਥਾ ਕਥਨ ਕਰਦਿਆਂ ਤੋਂ ਅਨੇਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ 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 ਵਾਹਿਗੁਰੂ।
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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ।
ਖੰਡੇ ਬਾਟੇ ਦਾ ਅੰਮ੍ਰਿਤ ਛਕੋ ਭਾਈ, ਗੁਰੂ ਕੇ ਲੜ ਲੱਗੋ, ਗੁਰੂ ਕੇ ਸਿੱਖ ਸਿੱਖਣੀਆਂ ਸਜ ਕਰਕੇ, ਬਾਣੀ ਬਾਣੇ ਦੇ ਧਾਰਨੀ ਹੋ ਕਰਕੇ ਆਪਣੇ ਮਨੁੱਖਾ ਜਨਮ ਨੂੰ ਸਵਾਰੋ। ਇਹ ਲੋਕ ਸੁਖੀਏ ਪਰਲੋਕ ਸੁਹੇਲੇ ਹੋਣਗੇ। ਲੇਖੈ ਕਤੈ ਨ ਛੂਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ
ਪਾਰ ਉਤਾਰ।
ਕਰ ਕਿਰਪਾ ਪ੍ਰਭ ਆਪਣੀ ਦਾਤ, ਨਾਨਕ ਨਾਮ ਜਪੈ ਦਿਨ ਰਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।